ਮਤਲਬ ਜੇ ਮੈਂ ਅੱਜ ਬੋਲਦੀ ਹਾਂ ਜਾਂ ਘਰੋਂ ਨਿਕਲ ਕੇ ਵੀ ਆਉਂਦੀ ਹਾਂ, ਜੇ ਮੇਰੇ ਸਿਰ 'ਤੇ ਅੱਜ ਚਿੱਟੀ ਚੁੰਨੀ ਆ, ਇਹ ਵੀ ਸਰਕਾਰਾਂ ਦੀ ਦਿੱਤੀ ਹੋਈ ਆ।
ਯਾਦ ਆਉਂਦੀ ਤੁਹਾਨੂੰ ਹਸਬੈਂਡ ਦੀ? ਕਿਉਂਕਿ ਜਦੋਂ ਘਰੇ ਘਰ ਵਾਲਾ ਹੋਵੇ ਤਾਂ ਬੜਾ ਆਸਰਾ ਰਹਿੰਦਾ।
ਬਾਈ ਜੀ, ਕੋਈ ਨਹੀਂ ਰਿਸ਼ਤੇ ਖਤਮ ਹੁੰਦੇ ਹੈਗੇ। ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਹੋਵੇ ਨਾ, ਹਜੇ ਮੇਰੇ ਵਿਆਹ ਨੂੰ ਸਵਾ ਮਹੀਨਾ ਨਹੀਂ ਹੋਇਆ ਸੀ, ਮੇਰੇ ਘਰ ਵਾਲੇ ਨੂੰ ਸੈਂਟਰ ਭੇਜਤਾ ਸੀ।
ਉਹ ਤੁਸੀਂ ਚਿੱਟੇ ਦਾ ਗਲਤ ਪ੍ਰਭਾਵ ਦੇਖਿਆ, ਤੁਹਾਡੀ ਕੁੱਖ ਵੀ ਨਹੀਂ ਹਰੀ ਹੋਈ, ਬੱਚਾ ਵੀ ਨਹੀਂ ਇਸੇ ਕਰਕੇ ਹੋ ਪਾਇਆ ਕਿਉਂਕਿ ਚਿੱਟੇ ਕਰਕੇ ਹਸਬੈਂਡ ਤੁਹਾਡੇ।
ਨਾ ਮੈਂ ਵੀ ਉਹਨਾਂ ਕੁੜੀਆਂ ਵਾਂਗੂ ਸੀ, ਮੈਨੂੰ ਇਹ ਸੀ ਵੀ ਬੱਚੇ ਹੋਣਗੇ, ਆਪਦੀ ਫੈਮਿਲੀ ਹੋਊਗੀ, ਇੱਕ ਰੁਜ਼ਗਾਰ ਹੋਊਗਾ, ਵੀ ਸਿੰਪਲ ਜਿਹੀ ਇੱਕ ਆਪਾਂ ਜ਼ਿੰਦਗੀ ਜੀਵਾਂਗੇ। ਪਰ ਮੈਂ ਕਹਿੰਦੀ ਹਾਂ, ਜਿਹੜੀ ਜ਼ਿੰਦਗੀ ਕਦੇ ਮੈਂ ਵਿਆਹ ਤੋਂ ਪਹਿਲਾਂ ਸੋਚੀ ਸੀ ਜਾਂ ਮੇਰਾ ਵਿਆਹ ਜਦੋਂ ਹੋਣ ਵਾਲਾ ਸੀ ਜਾਂ ਹੋਇਆ ਸੀ, ਮੈਂ ਵੀ ਬੜੇ ਅਰਮਾਨ ਲੈ ਕੇ ਆਈ ਸੀ ਨਾ, ਪਰ ਮੈਨੂੰ ਲੱਗਦਾ ਮੇਰੇ ਤੇ ਇੱਕ ਪਰਸੈਂਟ ਵੀ ਕੋਈ ਸੁਪਨਾ ਪੂਰਾ ਨਹੀਂ ਹੋਇਆ। ਆਪਣੇ ਪੰਜਾਬ ਦੀ ਜਿਹੜੀ ਅਣਖ ਆ ਨਾ, ਡੀ ਐਨ ਏ ਵੀ ਸਾਡੇ ਚੇਂਜ ਹੋ ਰਹੇ ਨੇ। ਕਿਉਂ? ਇੱਕ ਨਸ਼ੇ ਕਰਕੇ। ਜੇ ਤੁਸੀਂ ਨਸ਼ਾ ਇੰਨਾ ਕਰੀ ਜਾਂਦੇ ਹੋ, ਬੱਚੇ ਤੁਹਾਡੇ ਹੋਣੇ ਨਹੀਂ। ਆਈ ਵੀ ਐਫ ਕਰਾਵਾਂਗੇ, ਡੀ ਐਨ ਏ ਚੇਂਜ ਹੋ ਜਾਊਗਾ। ਤੁਸੀਂ ਦੇਖ ਲਓ, ਜਿਨ੍ਹਾਂ ਦੇ ਹੋਇਆ ਉਹਨਾਂ ਦੇ ਬੱਚੇ ਤੁਹਾਡੇ ਪਿੰਡ ਤੱਕ ਨਹੀਂ ਮਿਲਦੇ ਹੋਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਪੰਜਾਬ 'ਚ ਚੋਣਾਂ ਨੇ ਤੇ ਚੋਣਾਂ ਦੌਰਾਨ ਮਸਲੇ ਵੀ ਬਹੁਤ ਵੱਡੇ, ਬੇਰੋਜ਼ਗਾਰੀ ਦਾ ਮਸਲਾ ਹੈ, ਡਰੱਗਸ ਦਾ ਮਸਲਾ ਹੈ, ਇਹੋ ਜਿਹੇ ਮਸਲੇ ਨੇ ਜਿਹੜੇ ਕਿ ਪੰਜਾਬ ਨੂੰ ਉਜਾੜ ਰਹੇ ਨੇ। ਤੇ ਹੈਰਾਨੀ ਦੀ ਗੱਲ, ਇਹਨਾਂ ਮਸਲਿਆਂ ਦੀ ਗੱਲ ਹੀ ਨਹੀਂ ਹੋ ਰਹੀ। ਨਿਤ ਨਵੇਂ ਬਿਆਨ ਆ ਰਹੇ, ਮਨੋਰੰਜਨ ਹੋ ਰਿਹਾ, ਜਿਵੇਂ ਇੱਕ ਫਿਲਮ ਚੱਲ ਰਹੀ ਹੋਵੇ। ਕੋਈ ਇੱਕ ਦੂਜੇ ਤੇ ਬਿਆਨ ਦਿੰਦਾ ਹੈ ਤਾਂ ਲੋਕ ਹੱਸ ਪੈਂਦੇ ਨੇ, ਕੋਈ ਦੂਜੇ ਤੇ ਬਿਆਨ ਦਿੰਦਾ ਤਾਂ ਹਾਸਾ ਪੈ ਜਾਂਦਾ ਹੈ। ਇਸ ਹਾਸੇ ਦੇ ਵਿਚਾਲੇ ਜਿਹੜੀ ਸਹੀ ਮੁਸਕਾਨ ਜਿੰਨਾ ਪੰਜਾਬ ਦਾ ਵਿਕਾਸ ਹੋਣਾ, ਉਹ ਗਾਇਬ ਆ। ਸਾਡੇ ਨਾਲ ਸਿੱਪੀ ਸ਼ਰਮਾ ਨੇ, ਵੱਡਾ ਸੰਘਰਸ਼ ਲੜ ਰਹੇ ਨੇ। ਕੇਜਰੀਵਾਲ ਨੇ ਤੁਹਾਨੂੰ ਭੈਣ ਬਣਾਇਆ ਸੀਗਾ, ਕਿਹਾ ਸੀ ਕਿ ਭੈਣੇ ਟੈਂਕੀ ਤੋਂ ਥੱਲੇ ਉਤਰ ਆ, ਸਾਡੀ ਸਰਕਾਰ ਬਣੀ ਲੈ, ਪਹਿਲਾ ਕੰਮ ਤੁਹਾਡਾ ਹੋਊਗਾ।
ਹਾਂਜੀ, ਦੇਖੋ ਸਰ, ਮੈਂ ਕਹਿੰਦੀ ਆ ਇਹਨਾਂ ਨੇ ਇੱਕ ਇਮੋਸ਼ਨਲ ਸਟੰਟ ਖੇਡਿਆ ਹਨਾ, ਵੀ ਤੂੰ ਮੇਰੀ ਭੈਣ ਆ, ਨੀਚੇ ਆ ਜਾ, ਤੁਹਾਡੀ ਭਰਤੀ ਕਰਾਂਗੇ। ਤੇ ਮੈਂ ਕਹਿੰਦੀ ਆ ਜੋ ਅੱਜ ਉਹਨਾਂ ਦੀ ਲਾਈਫ 'ਚ ਹੋ ਰਿਹਾ, ਕਿਤੇ ਨਾ ਕਿਤੇ ਜੋ ਸਾਡੇ ਨਾਲ ਧੱਕਾ ਕੀਤਾ। ਪੰਜਾਬ ਦੇ ਲੋਕ ਬੜੇ ਆਪਾਂ ਕਹਿੰਦੇ ਭੋਲੇ ਭਾਲੇ ਨੇ, ਬੜੇ ਸਿੱਧੇ ਸਾਦੇ ਲੋਕ ਨੇ, ਉਹਨਾਂ ਨਾਲ ਇੱਕ ਇਹਨਾਂ ਨੇ ਆ ਕੇ ਨਾ ਆਪਣਾ ਇੱਕ ਸਟੰਟ ਖੇਡਿਆ, ਲੋਕਾਂ ਨਾਲ ਰਿਸ਼ਤੇ ਬਣਾਏ। ਸਭ ਤੋਂ ਪਹਿਲਾਂ ਮੇਰੇ ਨਾਲ ਬਣਾਇਆ, ਤੂੰ ਮੇਰੀ ਭੈਣ ਆ, ਆ ਜਾ। ਪੰਜਾਬ 'ਚ ਆਪਾਂ ਕਿਸੇ ਨੂੰ ਭੈਣ ਕਹਿ ਦਈਏ, ਬਾਈ ਕਹਿ ਦਈਏ, ਬਹੁਤ ਵੱਡਾ ਰਿਸ਼ਤਾ ਮੰਨਦੇ ਹਾਂ, ਪਰ ਇਹਨਾਂ ਨੇ ਉਹ ਚੀਜ਼ ਦਾ ਇੱਕ ਇੱਕ ਖਿਲਵਾੜ ਹੀ ਕਰਤਾ, ਇੱਕ ਤਮਾਸ਼ਾ ਹੀ ਬਣਾਤਾ ਲੋਕਾਂ ਸਾਹਮਣੇ ਭੈਣ ਭਰਾ ਦਾ। ਮੇਰੇ ਖਿਆਲ 'ਚ ਮੈਨੂੰ ਘੱਟ ਜਾਣਦੇ ਹੋਣਗੇ, ਮੇਰੇ ਨਾਮ ਨਾਲ ਕੇਜਰੀਵਾਲ ਦੀ ਭੈਣ ਮੂੰਹ ਬੋਲੀ ਕਹਿ ਕੇ ਜ਼ਿਆਦਾ ਜਾਣਦੇ ਨੇ ਜੀ।
ਤੇ ਭੈਣ ਦਾ ਫਿਰ ਕਾਲਜਾ ਫਟਦਾ ਸੀ ਜਦੋਂ ਭਰਾ ਜੇਲ੍ਹ 'ਚ ਗਿਆ, ਤੇ ਹੁਣ ਤਾਂ ਭਾਵੇਂ ਜੇਲ੍ਹੋਂ ਆ ਗਿਆ, ਜੇਲ੍ਹ ਦੇ ਵਿੱਚ ਸ਼ੂਗਰ ਵੀ ਵੱਧ ਗਈ ਸੀਗੀ, ਤੁਹਾਡਾ ਦਿਲ ਘਟਦਾ ਹੋਣਾ।
ਬਾਈ ਜੀ ਦੇਖੋ, ਸ਼ੂਗਰ ਵੱਧ ਗਈ ਸੀ ਹਨਾ, ਤੁਸੀਂ ਇਦਾਂ ਦੱਸਿਆ। ਜਦੋਂ ਕਿਤੇ ਨਾ ਕਿਤੇ ਆਪਾਂ ਬੜਾ ਕਹਿ ਰਹੇ ਸੀ ਵੀ ਮੈਂ ਇਮਾਨਦਾਰ ਆ, ਮੈਂ ਉਹ ਆ, ਆਪਾਂ ਉਹਨਾਂ ਕੀ ਬੋਲੀਏ ਜਿੰਨੀ ਕਿ ਆਪਣੇ 'ਚ ਗੱਲ ਹੋਵੇ। ਮੈਂ ਸਹੀ ਗੱਲ ਦੱਸਾਂ, ਬਾਕੀ ਲੋਕ ਤੇ ਕਰਦੇ ਨੇ ਕਿ ਤੁਸੀਂ ਬਾਕੀ ਉਹ ਚੀਜ਼ ਹੈਗੇ ਹੋ ਜਾਂ ਨਹੀਂ ਹੈਗੇ। ਮੈਂ ਗੱਲ 'ਚ ਢੋਲ ਪਾ ਕੇ ਬਜਾਈ ਕਰਾਂ ਜੀ ਮੈਂ ਬੜੀ ਇਮਾਨਦਾਰ ਆ, ਇਮਾਨਦਾਰ ਆ, ਪਰ ਉਹ ਨਹੀਂ, ਤੁਹਾਨੂੰ ਲੋ ਪਬਲਿਕ ਦੱਸੂਗੀ, ਜਿਹੜੇ ਲੋਕ ਨੇ ਉਹ ਦੱਸਦੇ ਨੇ। ਜੇ ਤੁਸੀਂ ਇੰਨੇ ਇਮਾਨਦਾਰ ਸੀ, ਤੁਹਾਡੀ ਸ਼ੂਗਰ ਵੱਧ ਗਈ, ਤੁਹਾਡੀ ਤੇ ਇੱਕ ਵਾਰੀ ਜੇਲ੍ਹ 'ਚ ਜਾ ਕੇ ਸ਼ੂਗਰ ਵਧੀ ਆ। ਸਾਨੂੰ ਤਾਂ ਤੇਰਾਂ ਸਾਲ ਹੋ ਗਏ ਬੇਰੁਜ਼ਗਾਰੀ, ਇੱਕ ਤਰ੍ਹਾਂ ਦੀ ਅਸੀਂ ਜੇਲ੍ਹ ਹੀ ਕੱਟ ਰਹੇ ਹਾਂ। ਜਿਹੜੇ ਬੇਰੁਜ਼ਗਾਰ ਆ, ਕਿਤੇ ਸਾਨੂੰ ਚੱਕ ਕੇ ਧਰਨਿਆਂ 'ਚ ਜੇਲ੍ਹ 'ਚ ਪਾ ਦਿੰਦੇ, ਕਿਤੇ ਕੁਛ ਪਾ ਦਿੰਦੇ। ਜਦੋਂ ਕੇਜਰੀਵਾਲ ਪੰਜਾਬ 'ਚ ਆਉਂਦੇ ਨੇ, ਮੈਨੂੰ ਚੱਕ ਕੇ ਥਾਣੇ ਬਿਠਾ ਲੈਂਦੇ, ਸਵੇਰੇ ਚਾਰ ਵਜੇ ਚੱਕ ਕੇ ਲੈ ਜਾਂਦੇ ਨੇ। ਇਹਨਾਂ ਤੇ ਇੱਕ ਦਿਨ 'ਚ ਹੀ ਸ਼ੂਗਰ ਵੱਧ ਗਈ, ਦੋ ਦਿਨ ਰਹਿ ਕੇ।
ਔਰ ਪਿੱਛੇ ਜਿਹੇ ਆਏ ਸੀਗੇ, ਉਦੋਂ ਤੁਹਾਨੂੰ ਥਾਣੇ ਲੈ ਗਏ?
ਹਾਂ, ਜਦੋਂ ਅੰਮ੍ਰਿਤਸਰ ਆਏ ਸੀ ਉਦੋਂ ਮੈਂ ਪੂਰਾ ਦਿਨ ਥਾਣੇ 'ਚ ਰਹੀ ਹਾਂ ਤੇ ਡਿਬੇਟ ਹੋਣੀ ਸੀ ਉਦੋਂ ਮੈਨੂੰ ਚੱਕਣਾ ਸੀ, ਦੋ ਦਿਨ ਪਹਿਲਾਂ ਹੀ ਸੀ ਘਰੋਂ ਨਿਕਲ ਗਏ। ਮੈਂ ਕਹਿੰਦੀ ਉਹ ਕੋਈ ਦਿਨ ਨਹੀਂ ਹੈ ਜਾਏਗਾ ਜਦੋਂ ਕੇਜਰੀਵਾਲ ਆਉਂਦੇ ਮੈਂ ਥਾਣੇ ਦਾ ਮੂੰਹ ਨਾ ਦੇਖਿਆ ਹੋਵੇ। ਮੈਂ ਇੱਕ ਬੇਰੁਜ਼ਗਾਰ, ਮੈਂ ਕ੍ਰਾਈਮ ਕੀ ਕੀਤਾ ਮੈਨੂੰ ਦੱਸੋ? ਮੇਰੇ ਘਰਦਿਆਂ ਨੇ ਮੈਨੂੰ ਪੜ੍ਹਾਤਾ ਜਾਂ ਮੈਂ ਆਪਣੀ ਇੱਕ ਆਵਾਜ਼ ਜਿਹੜੀ ਸਾਨੂੰ ਇੱਕ ਮੰਗ ਰੱਖੀ ਸੀ ਉਹ ਮੰਗਦੀ ਹਾਂ, ਮੇਰੇ ਹੀ ਗੁਨਾਹ ਗਾ? ਮਤਲਬ ਆਪਦਾ ਇੱਕ ਆਪਣਾ ਸੰਵਿਧਾਨਿਕ ਹੱਕ ਆ ਕਿ ਅਸੀਂ ਆਪਣੀ ਆਵਾਜ਼ ਰੱਖ ਉਠਾ ਸਕਦੇ ਹਾਂ, ਆਪਣਾ ਹੱਕ ਮੰਗ ਸਕਦੇ ਹਾਂ। ਉਹ ਹੱਕ ਮੰਗਣ ਤੇ ਵੀ ਤੁਹਾਨੂੰ ਜੇਲ੍ਹਾਂ 'ਚ ਪਾ ਦਿੰਦੇ ਨੇ, ਤੁਹਾਨੂੰ ਤੰਗ ਕੀਤਾ ਜਾਂਦਾ ਗਾ।
ਏਦਾਂ ਥੋੜ੍ਹਾ ਨਾ ਹੋਊਗਾ ਭੈਣੇ, ਇਨਕਲਾਬ ਦੀ ਸਰਕਾਰ ਆ, ਭਗਤ ਸਿੰਘ ਦੀ ਸੋਚ ਤੇ ਉਹ ਪਹਿਰਾ ਦਿੰਦੇ ਨੇ। ਥੱਲੇ ਕਮੈਂਟ ਲੋਕਾਂ ਨੇ ਕਰ ਦੇਣੇ ਵੀ ਤੁਸੀਂ ਤਾਂ ਝੂਠ ਬੋਲ ਰਹੇ ਹੋ।
ਬਾਈ ਜੀ, ਮੈਂ ਕਹਿੰਦੀ ਹਾਂ ਤੁਸੀਂ ਸਾਰੇ ਲੋਕ ਦੇਖ ਲਓ, ਇਨਕਲਾਬ ਦੀ ਸਰਕਾਰ ਆ ਤੇ ਇਨਕਲਾਬ ਦਾ ਤਾਂ ਨਾਅਰਾ ਉਹਦੀ ਸੀ ਜਦੋਂ ਵੋਟ ਮੰਗਣੀ ਸੀ। ਹੁਣ ਐਮਪੀ ਦੀ ਵੋਟਾਂ ਆ ਗਈਆਂ, ਹੁਣ ਇਨਕਲਾਬ ਜ਼ਿਆਦਾ ਆ ਗਿਆ ਇਹਨਾਂ ਨੂੰ। ਦੋ ਸਾਲਾਂ 'ਚੋਂ ਇਨਕਲਾਬ ਜ਼ਿਆਦਾ ਆਇਆ, ਭਗਤ ਸਿੰਘ ਦੀ ਸੋਚ ਜ਼ਿਆਦਾ ਹੀ, ਆਪਣੇ ਡਾਕਟਰ ਅੰਬੇਦਕਰ ਜੀ ਦੀ ਗੱਲ ਕਰਦੇ ਬਾਬਾ ਜੀ ਦੀ, ਉਹਨਾਂ ਦਾ ਜ਼ਿਆਦਾ ਹੀ। ਤੁਸੀਂ ਇਕੱਲੀ ਆਪਣੇ ਆਫਿਸ ਦੇ ਪਿੱਛੇ ਕੁਰਸੀਆਂ ਦੇ ਫੋਟੋਆਂ ਲਗਾ ਲਈਆਂ, ਉਹਦੇ ਨਾਲ ਕੋਈ ਚੇਂਜ ਹੋ ਜੂ ਮਾਹੌਲ? ਉਹੀ ਕੁਛ ਹੋਈ ਜਾਂਦੀ ਹੈ। ਮੈਂ ਕਹਿੰਦੀ ਅਸੀਂ ਤਾਂ ਹੁਣ ਇਹ ਲੋਕ ਕਹਿਣ ਲੱਗ ਗਏ ਵੀ ਦੋ ਸਰਕਾਰਾਂ ਤੰਗ ਸੀ, ਅਸੀਂ ਤਾਂ ਤੀਜੀ ਚੁਣੀ ਆ। ਲੋਕ ਤਾਂ ਹੁਣ ਪਿੱਟਦੇ ਨੇ ਕਿ ਅਸੀਂ ਤੀਜੀ ਵੀ ਕਿਉਂ ਚੁਣ ਲਈ।
ਸੋ ਇਹ ਦਰਦ ਹੈ ਭੈਣ ਸਿੱਪੀ ਸ਼ਰਮਾ। ਭੈਣੇ, ਚੁੰਨੀਆਂ ਸੂਟ ਬੜੇ ਸੋਹਣੇ ਰੰਗਲੇ ਪਾਉਂਦੇ ਹੁੰਦੇ ਸੀਗੇ, ਸਮੇਂ ਨੇ ਅੱਜ ਚੁ- ਚੁ- ਚੁੰਨੀ ਦਾ ਰੰਗ ਚਿੱਟਾ ਕਰਤਾ।
ਮੈਂ ਇੱਕ
ਕੀ ਹੋਇਆ ਸੀ ਤੁਹਾਡੇ ਹਸਬੈਂਡ ਨੂੰ?
ਮੈਂ ਬੇਰੁਜ਼ਗਾਰੀ ਬੇਰੁਜ਼ਗਾਰੀ ਵੀ ਝੱਲ ਰਹੀ ਹਾਂ, ਨਸ਼ੇ ਦੀ ਮਾਰ, ਮੇਰੇ ਹਸਬੈਂਡ ਸੀ ਨਸ਼ੇ ਦੀ ਦਲਦਲ 'ਚ ਨਾ, ਮੈਂ ਉਹ ਵੀ ਝੱਲ ਰਹੀ ਹਾਂ। ਮਤਲਬ ਜੇ ਮੈਂ ਅੱਜ ਬੋਲਦੀ ਹਾਂ ਜਾਂ ਘਰੋਂ ਨਿਕਲ ਕੇ ਵੀ ਆਉਂਦੀ ਹਾਂ, ਜੇ ਮੇਰੇ ਸਿਰ ਤੇ ਅੱਜ ਚਿੱਟੀ ਚੁੰਨੀ ਆ, ਇਹ ਵੀ ਸਰਕਾਰਾਂ ਦੀ ਦਿੱਤੀ ਹੋਈ ਆ। ਪਹਿਲਾਂ ਕਹਿੰਦੇ ਸੀ ਕਿ ਦੂਜੀਆਂ ਸਰਕਾਰਾਂ ਨਸ਼ਾ ਵੇਚਦੀਆਂ ਨੇ, ਉਹ ਵੇਚਦੇ ਨੇ, ਪਰ ਤੀਜੀ ਵੀ ਵੇਚੀ ਜਾਂਦੀ ਆ। ਸਾਡੇ ਪੰਜਾਬ 'ਚ ਆਪ ਪਾਰਟੀ ਭਗਵੰਤ ਮਾਨ ਜੀ, ਕੇਜਰੀਵਾਲ ਜੀ ਆਏ ਸੀ।
ਯਾਦ ਆਉਂਦੀ ਤੁਹਾਨੂੰ ਹਸਬੈਂਡ ਦੀ? ਕਿਉਂਕਿ ਜਦੋਂ ਘਰੇ ਘਰ ਵਾਲਾ ਹੋਵੇ ਤਾਂ ਬੜਾ ਆਸਰਾ ਰਹਿੰਦਾ।
ਬਾਈ ਜੀ, ਕੋਈ ਨਹੀਂ ਰਿਸ਼ਤੇ ਖਤਮ ਹੁੰਦੇ ਹੈਗੇ, ਪਰ ਮੈਂ ਕਹਿੰਦੀ ਹਾਂ ਕਿ ਜੋ ਮੇਰੇ ਨਾਲ ਹੋਈ ਆ ਵੀ ਪੰਜਾਬ ਦੀ ਕਿਸੇ ਕੁੜੀ ਨਾਲ ਨਾ ਹੋਵੇ, ਧੀ ਨਾਲ ਨਾ ਹੋਵੇ। ਇੱਕ ਬੇਰੁਜ਼ਗਾਰੀ, ਇੱਕ ਹਸਬੈਂਡ ਵੀ ਇੱਕ ਸਹਾਰਾ ਹੁੰਦਾ, ਮੇਰੇ ਫਾਦਰ ਸਾਹਿਬ ਵੀ ਨਹੀਂ ਹੈਗੇ ਨਾ, ਮੇਰੇ ਹਸਬੈਂਡ ਵੀ ਚਲੇ ਗਏ। ਮਤਲਬ ਵੀ ਹੁਣ ਬੋਲਾਂ ਨਾ ਜਾਂ ਲੜਾਂ ਨਾ, ਘਰੋਂ ਨਿਕਲ ਕੇ ਕੀ ਕਰਾਂ ਮੈਂ? ਜਾਂ ਲੋਕਾਂ ਵਾਂਗੂ ਮਰ ਜਾਵਾਂ, ਸੁਸਾਈਡ ਕਰ ਲਵਾਂ? ਮੇਰੇ ਕੋਲ ਦੋ ਹੀ ਆਪਸ਼ਨ ਨੇ। ਰੁਜ਼ਗਾਰ ਹੈ ਨਹੀਂ, ਕਿਵੇਂ ਕਰਾਂ?
ਬਹੁਤ ਜ਼ਿਆਦਾ ਦੁੱਖ ਆ। ਤੁਸੀਂ ਇੰਨੇ ਦਲੇਰ ਹੋ, ਯੋਧੇ ਹੋ, ਕਿਵੇਂ ਇਹਨਾਂ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰ ਰਹੇ ਹੋ?
ਬਾਈ ਜੀ ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਕਿ ਜੇ ਅੱਜ ਮੈਂ ਚੱਲ ਰਹੀ ਹਾਂ ਹਨਾ, ਮੇਰੀ ਤਾਂ ਇਹ ਸੋਚ ਹੈ ਕਿ ਆਪਣੇ ਪੰਜਾਬ 'ਚ ਇੱਦਾਂ ਦੀ ਕੋਈ ਕੁੜੀ ਮੁੰਡਾ ਨਾ ਹੋਵੇ ਜੋ ਇਹ ਨਸ਼ਿਆਂ ਦੇ ਦਲਦਲ 'ਚ ਜਾਵੇ ਤੇ ਬੇਰੁਜ਼ਗਾਰੀ ਝੱਲੀਏ। ਜੇ ਆਪਾਂ ਇਹ ਚੀਜ਼ ਲਈ ਅੱਜ ਐਕਟਿਵ ਹੋ ਜਾਂਗੇ, ਜਾਗ ਜਾਂਗੇ, ਅੱਖਾਂ ਖੋਲ੍ਹ ਲਾਂਗੇ, ਕਿਉਂਕਿ ਸਰਕਾਰਾਂ ਸਾਡੇ ਸਿਰ 'ਤੇ ਪੈਰ ਰੱਖ ਕੇ ਰਾਜ ਕਰ ਰਹੀਆਂ ਨੇ, ਸਾਡੇ ਸਿਰ 'ਤੇ ਪੈਰ ਰੱਖ ਕੇ ਰਾਜ ਕਰ ਰਹੀਆਂ ਨੇ। ਹੁਣ ਵੀ ਤੀਜੀ ਸਰਕਾਰ ਆਈ, ਇਹਨੇ ਵੀ ਸਾਡੇ ਪੈ ਸਿਰ 'ਤੇ ਪੈਰ ਰੱਖ ਕੇ ਉਹ ਕੀਤਾ। ਮੈਂ ਆਪਣੇ ਹਸਬੈਂਡ ਲਈ ਇਹਨਾਂ ਤੋਂ ਬੜੀ ਮਦਦ ਮੰਗੀ ਸੀ, ਤੁਸੀਂ ਰੁਜ਼ਗਾਰ ਨਹੀਂ ਦੇ ਰਹੇ ਜੀ, ਇਹਨਾਂ ਦਾ ਵੈਸੇ ਟਰੀਟਮੈਂਟ ਕਰਾ ਦਿਓ। ਮੈਂ ਕਿਹੜੇ ਇਹਨਾਂ ਦੇ ਜਰਗਾ।
ਚਿੱਟਾ ਲਾਉਂਦੇ ਸੀ ਤੁਹਾਡੇ ਹਸਬੰਡ ਟੀਕੇ ਦੇ ਨਾਲ, ਮਤਲਬ ਉਸ ਦਿਨ ਓਵਰਡੋਜ਼ ਹੋ ਗਈ ਹੋਣੀ ਹੈ, ਮਤਲਬ ਟੀਕਾ ਬਾਹਾਂ 'ਚ ਕੀ ਸੀਗਾ ਉਹ ਦਿਨ, ਸਮਝਾਓ ਵੀ ਤੁਹਾਨੂੰ ਕਿਵੇਂ ਪਤਾ ਲੱਗਾ, ਜਦੋਂ ਤੁਸੀਂ ਗਏ ਤਾਂ ਕੀ ਮਾਹੌਲ ਸੀ?
ਮਤਲਬ ਕਿ ਸਰ ਵੀ ਮਤਲਬ ਵੀ ਓਵਰਡੋਜ਼ ਵੀ ਨਸ਼ੇ ਦਾ ਸੀ, ਉਹਨਾਂ ਨੂੰ ਟਰੀਟਮੈਂਟ ਵੀ ਬਹੁਤ ਕਰਾਇਆ ਪਰ ਨਹੀਂ, ਕਿਉਂਕਿ ਜਦੋਂ ਖੁੱਲ੍ਹਾ ਸ਼ਰੇਆਮ ਚੀਜ਼ਾਂ ਦੁਕਾਨ ਤੋਂ ਮਿਲੀ ਆਉਂਦੀਆਂ ਹੋਣ ਤੁਹਾਡੇ ਕੋਲੋਂ, ਤੇ ਮੈਂ ਕਹਿੰਦੀ ਹਾਂ ਉਹ ਚੀਜ਼ਾਂ ਦਾ ਕਿਵੇਂ ਰੁਕਾਵ ਹੋਊਗਾ? ਕਿਤੇ ਨਾ ਕਿਤੇ ਜੇ ਸਾਨੂੰ ਐ ਸੀ ਵੀ ਇਹ ਸਰਕਾਰ ਆਈ ਹੈ ਤੇ ਚਿੱਟਾ ਰੁਕ ਜੂਗਾ, ਪਰ ਮੈਂ ਕਹਿੰਦੀ ਚਿੱਟਾ ਹੁਣ ਉਸ ਤੋਂ ਵੀ ਜ਼ਿਆਦਾ ਮਿਲ ਰਿਹਾ। ਤੁਸੀਂ ਕੋਈ ਦੁਕਾਨ ਤੋਂ ਚੀਜ਼ ਲੈਣੀ ਹੋਊਗੀ, ਤੁਸੀਂ ਆਮ ਜਾ ਕੇ ਲੈ ਲਓ, ਤੀਜੀ ਦੁਕਾਨ 'ਤੇ ਮਿਲ ਰਿਹਾ ਚਿੱਟਾ। ਸਾਡੇ ਸ਼ਹਿਰ 'ਚ ਤਾਂ ਇਹ ਹਾਲ ਆ, ਜਿਹੜਾ ਕੋਈ ਚਿੱਟੇ ਦੀ ਆਵਾਜ਼ ਚੱਕਦਾ ਗਾ ਉਹਨੂੰ ਵੈਸੇ ਹੀ ਥਾਣੇ 'ਚ ਪਾ ਦਿੰਦੇ। ਤੁਸੀਂ ਸੋ ਮਾਨਸਾ ਪਰਵਿੰਦਰ ਝੋਟਾ ਸੁਣਿਆ ਗਾ, ਉਹ ਮੇਰੇ ਸ਼ਹਿਰ ਦਾ ਹੀ ਆ, ਅਸੀਂ ਇੱਕ ਪਿੰਡ ਦੇ ਇੱਕ ਸ਼ਹਿਰ ਦੇ ਹੀ ਹਾਂ। ਤੇ ਦੇਖੋ ਉਹ ਵਿਚਾਰੇ ਬੋਲਦੇ ਨੇ ਤਾਂ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਪਾ ਦਿੰਦੇ ਨੇ। ਜਦੋਂ ਮੈਂ
ਬਹੁਤ ਪੰਜਾਬ ਦੀ ਫਿਕਰ ਹੁੰਦੀ ਹੋਣੀ ਹੈ ਨਾ, ਪੰਜਾਬ ਜਦੋਂ ਬਹੁਤ ਗਲਤ ਚੱਲ ਰਿਹਾ ਜੀ।
ਬਾਈ ਜੀ, ਜਦੋਂ ਤੁਹਾਡੇ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਹੋਵੇ ਹਨਾ, ਹਜੇ ਮੇਰੇ ਵਿਆਹ ਨੂੰ ਸਵਾ ਮਹੀਨਾ ਨਹੀਂ ਹੋਇਆ ਸੀ, ਮੇਰੇ ਘਰ ਵਾਲੇ ਨੂੰ ਸੈਂਟਰ ਭੇਜਤਾ ਸੀ। ਤੇ ਮਤਲਬ ਜ਼ਿਆਦਾਤਰ ਉਹ ਸੈਂਟਰ 'ਚ ਹੀ ਰਹੇ ਹਨਾ, ਵੀ ਚਲੋ ਅੱਜ ਸੁਧਰੇ, ਅੱਜ ਸੁਧਰੇ। ਇੱਕ ਉਮੀਦ ਸੀ, ਦੋ ਢਾਈ ਸਾਲ ਤਾਂ ਮੈਂ ਉਹਦੇ ਪੇਕੇ ਦੱਸਿਆ ਵੀ ਨਹੀਂ ਸੀ। ਜਦੋਂ ਮੈਨੂੰ ਕੁਝ ਵੀ ਨਹੀਂ ਦਿਖਿਆ, ਫਿਰ ਮੈਂ ਟੈਂਕੀ 'ਤੇ ਚੜ੍ਹੀ। ਸ਼ਾਇਦ ਉਸ ਤੋਂ ਪਹਿਲਾਂ ਇੱਕ ਸਤੰਬਰ ਨੂੰ ਮੈਂ ਸੁਸਾਈਡ ਤੱਕ ਕਰਨ ਚਲੀ ਗਈ ਸੀ, ਇੱਕੀ ਸਤ ਦੋ ਹਜ਼ਾਰ ਇੱਕੀ 'ਚ। ਉਸ ਤੋਂ ਬਾਅਦ ਮੈਂ ਚੌਦਾਂ ਅਕਤੂਬਰ ਨੂੰ ਟੈਂਕੀ 'ਤੇ ਚੜ੍ਹੀ ਹਾਂ। ਮਤਲਬ ਮੈਨੂੰ ਕੁਛ ਦਿਖ ਹੀ ਨਹੀਂ ਰਿਹਾ ਸੀ।
ਜੇ ਸਰਕਾਰ ਚੰਗੀ ਹੁੰਦੀ ਸ਼ਾਇਦ ਤੁਹਾਡੇ ਹਸਬੰਡ ਅੱਜ ਜਿਉਂਦੇ ਹੁੰਦੇ।
ਹਾਂ, ਮੈਂ ਕਹਿੰਦੀ ਹਾਂ ਜਿਉਂਦੇ ਆਉਂਦੇ ਸ਼ਾਇਦ ਮੈਨੂੰ ਜਿਹੜੇ ਮੇਰੀ ਜ਼ਿੰਦਗੀ 'ਚ ਸਾਰੇ ਰੰਗ ਨਿਕਲ ਗਏ।
ਵੈਸੇ ਤੁਹਾਡੇ ਹਸਬੰਡ ਕਹਿੰਦੇ ਹੁੰਦੇ ਸੀ ਕਿ ਹਾਂ ਮੈਂ ਮੈਂ ਨਸ਼ਾ ਛੱਡਣਾ ਚਾਹੁੰਦਾ ਹਾਂ, ਮੇਰੀ ਜੇ ਮਦਦ ਹੋਵੇ, ਜੇ ਸਰਕਾਰ ਚੰਗੀ ਹੋਵੇ?
ਸਰ, ਉਹ ਕਹਿੰਦੇ ਹੁੰਦੇ ਸੀ, ਕਿਉਂਕਿ ਉਹ ਜਿਹੜਾ ਇੱਕ ਮੈਂ ਕਹਿੰਦੀ ਚਿੱਟੇ ਵਾਲਾ ਬੰਦਾ ਇਦਾਂ ਹੁੰਦਾ ਗਾ, ਉਹ ਸੋਚਦਾ ਤਾਂ ਬਹੁਤ ਹੁੰਦਾ ਗਾ ਕਿ ਮੈਂ ਨਿਕਲਣਾ ਬਾਹਰ, ਬਟ ਨਿਕਲਿਆ ਨਹੀਂ ਜਾਂਦਾ, ਕਿਉਂਕਿ ਉਹ ਨੋਰਮਲੀ ਸਭ ਮਿਲੀ ਜਾਂਦਾ ਗਾ, ਕਿਉਂਕਿ ਬੰਦੇ ਦੀ ਇੰਨਾ ਆਦੀ ਹੋ ਜਾਂਦਾ ਚਿੱਟੇ ਦਾ ਕਿ ਉਹ ਨਹੀਂ ਨਿਕਲ ਪਾਉਂਦਾ। ਜਿਹੜਾ ਬੰਦਾ ਖੁਦ ਆਪਣੀ ਬਾਂਹ ਤੇ ਆਪਣੇ ਆਪ ਇੰਜੈਕਸ਼ਨ ਲਾਈ ਜਾਂਦਾ ਗਾ, ਉਹਨੂੰ ਕੋਈ ਦਰਦ ਨਹੀਂ, ਕੋਈ ਤਕਲੀਫ ਨਹੀਂ, ਬੰਦ ਹੋ ਜਾਂਦਾ ਹਨਾ। ਅਸੀਂ ਤਾਂ ਮੈਂ ਖੁਦ ਦੇਖਿਆ ਗਾ, ਅਸੀਂ ਰੋਕਦੇ ਵੀ ਸੀ, ਸਾਨੂੰ ਪਤਾ ਸੀ ਉਹ ਦਰਦ ਨਾਲ ਜਦੋਂ ਤੜਫਦੇ ਸੀ, ਸਾਨੂੰ ਹੁੰਦਾ ਸੀ ਵੀ ਕਿਵੇਂ ਨਾ ਕਿਵੇਂ ਦਰਦ ਟਿਕ ਜੇ। ਜਦੋਂ ਤੁਹਾਨੂੰ ਸ਼ਰੇਆਮ ਚੀਜ਼ਾਂ ਮਿਲੀ ਜਾਂਦੀਆਂ, ਮੈਂ ਕਹਿੰਦੀ ਹਾਂ ਨਸ਼ੇੜੀ ਨਹੀਂ ਮਾੜੇ ਹੈਗੇ, ਜਦੋਂ ਚੀਜ਼ ਤੁਹਾਨੂੰ ਮਿਲੀ ਜਾਂਦੀ ਨਾ, ਉਹ ਚੀਜ਼ ਮਾੜੀ ਆ। ਜਦੋਂ ਮੈਨੂੰ ਕੋਈ ਮਾੜੀ ਸੰਗਤ ਮੈਨੂੰ ਮਿਲ ਰਹੀ ਆ ਤੇ ਮੈਂ ਜਾਊਂਗੀ।
ਬਹੁਤ ਤੁਸੀਂ ਚ- ਚਿੱਟੇ ਦਾ ਗਲਤ ਪ੍ਰਭਾਵ ਦੇਖਿਆ, ਤੁਹਾਡੀ ਕੁੱਖ ਵੀ ਨਹੀਂ ਹਰੀ ਹੋਈ, ਬੱਚਾ ਵੀ ਨਹੀਂ ਇਸੇ ਕਰਕੇ ਹੋ ਪਾਇਆ ਕਿਉਂਕਿ ਚਿੱਟੇ ਕਰਕੇ ਹਸਬੈਂਡ ਤੁਹਾਡੇ। ਹਰ ਚੀਜ਼ ਤੁਸੀਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ, ਉਹਦੀ ਮਾਰ ਤੁਸੀਂ ਝੱਲ ਰਹੇ ਹੋ। ਚਿੱਟੇ ਦੀ ਮਾਰ ਤੁਸੀਂ ਝੱਲੀ ਕਿ ਤੁਹਾਡੇ ਹਸਬੈਂਡ ਦੀ ਮੌਤ ਹੋ ਗਈ। ਚਿੱਟੇ ਦੀ ਮਾਰ ਤੁਸੀਂ ਦੋਹਰੀ ਝੱਲੀ ਕਿ ਤੁਹਾਡੇ ਬੱਚਾ ਨਹੀਂ ਹੋ ਪਾਇਆ।
ਸਰ, ਤੁਸੀਂ ਇੱਕ ਗੱਲ ਦੇਖੋ।
ਬੜਾ ਚਾਅ ਹੁੰਦਾ ਹੈਗਾ ਵੀ।
ਸਰ, ਹਰ ਕਿਸੇ ਕੁੜੀ ਨੂੰ ਵੀ ਹੁੰਦਾ ਨਾ, ਮੈਂ ਵੀ ਉਹਨਾਂ ਕੁੜੀਆਂ ਵਾਂਗੂ ਸੀ, ਮੈਨੂੰ ਐਸੀ ਵੀ ਬੱਚੇ ਹੋਣਗੇ, ਆਪਦੀ ਫੈਮਿਲੀ ਹੋਊਗੀ, ਇੱਕ ਰੁਜ਼ਗਾਰ ਹੋਊਗਾ, ਵੀ ਸਿੰਪਲ ਜਿਹੀ ਆਪਾਂ ਜ਼ਿੰਦਗੀ ਜੀਵਾਂਗੇ। ਪਰ ਮੈਂ ਕਹਿੰਦੀ ਹਾਂ ਜਿਹੜੀ ਜ਼ਿੰਦਗੀ ਕਦੇ ਮੈਂ ਵਿਆਹ ਤੋਂ ਪਹਿਲਾਂ ਸੋਚੀ ਸੀ ਜਾਂ ਮੇਰਾ ਵਿਆਹ ਜਦੋਂ ਹੋਣ ਵਾਲਾ ਸੀ ਜਾਂ ਹੋਇਆ ਸੀ, ਮੈਂ ਵੀ ਬੜੇ ਅਰਮਾਨ ਲੈ ਕੇ ਆਈ ਸੀ ਨਾ, ਪਰ ਮੈਨੂੰ ਲੱਗਦਾ ਮੇਰੇ ਤੇ ਇੱਕ ਪਰਸੈਂਟ ਵੀ ਕੋਈ ਸੁਪਨਾ ਪੂਰਾ ਨਹੀਂ ਹੋਇਆ। ਫੀਲ ਹੁੰਦਾ ਨਾ ਉਹ ਚੀਜ਼ਾਂ, ਫਿਰ ਉਸ ਤੋਂ ਬਾਅਦ ਤੁਹਾਡੇ ਪੱਲੇ ਕੀ ਰਹਿ ਜਾਂਦਾ ਗਾ?
ਕੋਈ ਨਾ ਭੈਣੇ, ਤੁਸੀਂ ਹਿੰਮਤ ਰੱਖੋ, ਜ਼ਿੰਦਗੀ ਬਹੁਤ ਰੰਗ ਦਿਖਾਉਂਦੀ ਆ। ਤੁਹਾਡੀ ਹਜੇ ਬਹੁਤ ਉਮਰ ਪਈ, ਰੱਬ ਕਰੇ ਤੁਹਾਡੀ ਉਮਰ, ਜਿਹੜੀ ਸੁਪਨੇ ਤੁਸੀਂ ਦੇਖੇ ਨੇ ਸਾਰੇ ਹੀ ਪੂਰੇ ਹੋਣ।
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸਰਕਾਰਾਂ ਬੜੀ ਦੂਰ ਦੀ ਸੋਚ ਕੇ ਚੱਲ ਰਹੇ ਨੇ। ਜੇ ਅੱਜ ਤੱਕ ਆਪਣਾ ਯੂਥ, ਨੌਜਵਾਨ ਕੁੜੀਆਂ ਮੁੰਡੇ ਨਹੀਂ ਜਾਗਣਗੇ, ਸ਼ਾਇਦ ਅਸੀਂ ਆਪਣੇ ਪੰਜਾਬ ਦੀ ਜਿਹੜੀ ਅਣਖ ਆ ਨਾ, ਡੀਐਨਏ ਵੀ ਸਾਡੇ ਚੇਂਜ ਹੋ ਰਹੇ ਨੇ। ਕਿਉਂ? ਇੱਕ ਨਸ਼ੇ ਕਰਕੇ। ਜੇ ਤੁਸੀਂ ਨਸ਼ਾ ਇੰਨਾ ਕਰੀ ਜਾਂਦੇ ਹੋ, ਬੱਚੇ ਤੁਹਾਡੇ ਹੋਣੇ ਨਹੀਂ। ਆਈਵੀਐਫ ਕਰਾਵਾਂਗੇ, ਡੀਐਨਏ ਚੇਂਜ ਹੋ ਜਾਊਗਾ। ਤੁਸੀਂ ਦੇਖ ਲਓ, ਜਿਨ੍ਹਾਂ ਦੇ ਹੋਇਆ ਉਹਨਾਂ ਦੇ ਬੱਚੇ ਤੁਹਾਡੇ ਪਿੰਡ ਤੱਕ ਨਹੀਂ ਮਿਲਦੇ ਹੋਣਗੇ। ਤੁਹਾਨੂੰ ਪਤਾ ਹੋਊਗਾ, ਜੇ ਆਪਾਂ ਇਸ ਤੇ ਡੀਪਲੀ ਗੱਲ ਕਰੀਏ ਨਾ, ਬੜੀ ਡੂੰਘੀ ਤੱਕ ਸੋਚ ਦੀ ਗੱਲ ਆ। ਪਰ ਮੈਂ ਹੁਣ ਮੇਰੇ ਨਾਲ ਜੋ ਪ੍ਰੈਕਟੀਕਲ ਆ, ਪ੍ਰੈਕਟੀਕਲੀ ਹੋਈਆਂ ਚੀਜ਼ਾਂ, ਮੈਂ ਉਹ ਖੁਦ ਆਪਣੇ ਪਿੰਡੇ ਤੇ ਹੰਢਾਈਆਂ ਨੇ। ਜੇ ਤੁਸੀਂ ਗਰੀਬ ਹੋ, ਆਪਾਂ ਗਰੀਬੀ ਵੀ ਆਪਣੇ ਪਿੰਡੇ ਤੇ ਹੰਢਾਈ ਆ, ਬੇਰੁਜ਼ਗਾਰੀ ਵੀ, ਨਸ਼ਾ, ਨਸ਼ੇ ਦੀ ਦਲਦਲ 'ਚ ਮੇਰੇ ਘਰ ਵਾਲੇ।
ਫਿਰ ਭੈਣ ਵੀ ਨਹੀਂ, ਜਿਹੜਾ ਸਮਾਜ ਆ ਉਹ ਵੀ ਨਹੀਂ ਜੀਣ ਦਿੰਦਾ ਹੋਣਾ ਤੁਹਾ ਮਤਲਬ, ਕਿਉਂਕਿ ਇੱਕ ਔਰਤ ਨੂੰ ਬੜਾ ਕੁਝ ਝੱਲਣਾ ਪੈਂਦਾ, ਪਤਾ ਵੀ ਘਰੇ ਹੈ ਨਹੀਂ ਕੋਈ ਤੇ ਉਹਦੇ ਤੇ ਗਲਤ ਅੱਖਾਂ ਰੱਖਣ ਲੱਗ ਪੈਂਦੇ ਨੇ, ਬਹੁਤ ਚੀਜ਼ਾਂ ਫੀਲ ਕਰਨੀਆਂ।
ਬਾਈ ਜੀ ਜਦੋਂ ਤੁਹਾਡੇ ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਜਦੋਂ ਕੋਈ ਕੁੜੀ ਆਪਾਂ ਕਹਿੰਦੇ ਘਰੇ ਰਹਿੰਦਾ ਕੋਈ ਸ਼ਰੀਫ ਆ, ਜਿਹਨੇ ਵਿਗੜਨਾ ਉਹ ਘਰੋਂ ਬਾਹਰ ਵੀ ਨਿਕਲ ਕੇ ਵਿਗੜੂਗਾ, ਘਰੇ ਰਹਿ ਕੇ ਵੀ ਵਿਗੜੂਗਾ, ਠੀਕ ਹੈ? ਇੱਕ ਹੀ ਗੱਲ ਹੋ ਗਈ। ਮੇਰਾ ਕਹਿਣ ਦਾ ਮਤਲਬ ਵੀ ਆਪਣਾ ਸਮਾਜ ਲਗਾ ਲਓ ਜਾਂ ਕੁਝ ਵੀ, ਜੋ ਕੁੜੀ ਮਾੜਾ ਕਾ ਬੋਲਦੀ ਹੋਊਗੀ, ਆਪਾਂ ਵੈਸੇ ਟੈਗ ਦੇ ਦਿੰਦੇ ਹਾਂ। ਪਰ ਜੇ ਮੈਂ ਕਹਿੰਦੀ ਹਾਂ ਤੁਸੀਂ ਕਹਿੰਦੇ ਨੇ ਜੇ ਤੁਸੀਂ ਚੰਗਾ ਪਾ ਲਿਆ ਤਾਂ ਵੀ ਤੁਹਾਨੂੰ ਕਹਿਣਗੇ ਮਾੜਾ, ਜੇ ਮਾੜਾ ਪਾਇਆ ਤੁਹਾਨੂੰ ਤਾਂ ਵੀ ਮਾੜਾ ਕਹਿਣਗੇ, ਠੀਕ ਹੈ। ਆਪਾਂ ਨੂੰ ਉਹ ਨਹੀਂ ਸੋਚਣਾ, ਉਹ ਤੁਹਾਡਾ ਜ਼ਮੀਰ ਜਾਣਦਾ ਗਾ ਜਾਂ ਤੁਹਾਡੇ ਜਿਹੜੇ ਟੱਚ 'ਚ ਦਸ ਬੰਦੇ ਨੇ, ਚਾਰ ਬੰਦੇ ਨੇ, ਤੁਹਾਨੂੰ ਉਹ ਜਾਣਦਾ। ਸਿਰਫ ਤਿੰਨ ਲੋਕ ਤੁਹਾਨੂੰ ਜਾਣਦੇ ਨੇ, ਇੱਕ ਪਰਮਾਤਮਾ, ਇੱਕ ਤੁਸੀਂ, ਇੱਕ ਜਿਹੜੇ ਤੁਹਾਡੇ ਟੱਚ 'ਚ ਬੰਦੇ ਨੇ, ਉਹ ਜਾਣਦੇ ਨੇ ਵੀ ਤੁਸੀਂ ਕਿੱਦਾਂ ਦੇ ਪਰਸਨ ਹੋ, ਹਨਾ, ਤੁਹਾਡੀ ਕੀ ਹੈਸੀਅਤ ਹੈ, ਵੀ ਤੁਸੀਂ ਕਿੱਦਾਂ ਦੇ ਹੋ, ਕਿਵੇਂ ਦੇ ਹੋ। ਲੋਕ ਤਾਂ ਬਹੁਤ ਕੁਝ ਬੋਲਦੇ ਨੇ। ਮੈਂ ਕਹਿੰਦੀ ਹਾਂ ਅੱਜ ਮੈਨੂੰ ਬੋਲੋਗੇ, ਕੱਲ੍ਹ ਨੂੰ ਕਿਸੇ ਹੋਰ ਨੂੰ ਬੋਲੋਗੇ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਤੁਹਾਡੀ ਧੀਆਂ ਨਾਲ ਵੀ ਹੋ ਸਕਦਾ ਗਾ, ਤੁਹਾਡੇ ਪੁੱਤਾਂ ਨਾਲ ਵੀ ਹੋਊਗਾ ਜੋ ਨਸ਼ੇ ਕਰਦੇ ਨੇ। ਜੇ ਅੱਜ ਆਪਾਂ ਇਸ ਚੀਜ਼ ਤੇ ਗੌਰ ਨਾ ਕਰੀਏ, ਅੱਜ ਆਪਾਂ ਆਪਣੇ ਆਪ ਨੂੰ ਨਾ ਜਗਾਵਾਂਗੇ, ਆਪਾਂ ਮੈਂ ਕਹਿੰਦੀ ਖਤਮ ਹੋ ਜਾਂਗੇ।
ਖਤਮ ਹੋ ਜਾਣਗੇ। ਭੈਣੇ, ਇੱਕ ਔਰਤ ਹੋਣਾ ਤੇ ਸਮਾਜ ਦੇ ਵਿੱਚ ਇਵੇਂ ਵਿਚਰਨਾ, ਤੁਹਾਨੂੰ ਬਹੁਤ ਤਰੀਕੇ ਦੇ ਨਾਲ ਲੋਕ ਦੇਖਦੇ ਆ, ਕੀ ਕੁਝ ਫੀਲ ਕਰਦੇ ਹੋ ਤੁਸੀਂ?
ਬਾਈ ਜੀ ਦੇਖੋ, ਹੁਣ ਉਹ ਕੁੜੀਆਂ ਵਾਲਾ ਤਾਂ ਮੈਂ ਸੋਚ ਰੱਖੀ ਨਹੀਂ ਵੀ ਮੈਂ ਇੱਕ ਕੁੜੀ ਹਾਂ, ਕਿਉਂਕਿ ਹੁਣ ਜੇ ਆਪਾਂ ਘਰੋਂ ਬਾਹਰ ਤੁਰੇ ਹਾਂ, ਮੈਂ ਆਪਣੇ ਇਹਨਾਂ ਕੁੜੀਆਂ ਘੱਟ, ਲੇਡੀਜ਼ ਘੱਟ ਹੁੰਦੀਆਂ ਨੇ, ਬੰਦੇ ਜ਼ਿਆਦਾ ਹੁੰਦੇ। ਜੇ ਮੈਂ ਕੁੜੀਆਂ ਵਾਲੀ ਸੋਚ ਰੱਖੂੰਗੀ, ਕਿਤੇ ਨਾ ਕਿਤੇ ਸਾਹਮਣੇ ਵਾਲਾ ਪਰਸਨ ਵੀ ਮੈਨੂੰ ਕੁੜੀ ਸੋਚੂਗਾ। ਜੇ ਮੈਂ ਕੁੜੀਆਂ ਵਾਲੀ ਸੋਚ ਹੀ ਕੱਢਤੀ ਵੀ ਮੈਂ ਕੁੜੀ ਨਹੀਂ ਹੈਗੀ, ਜੇ ਅੱਜ ਮੈਂ ਕੁੜੀਆਂ ਵਾਲੇ ਕੱਪੜੇ ਪਾਏ ਨੇ, ਮੈਂ ਕੁੜੀ ਹਾਂ, ਠੀਕ ਆ, ਆਪਾਂ ਇੱਕ ਮਰਿਆਦਾ 'ਚ ਵੀ ਰਹਿਣਾ ਗਾ, ਪਰ ਮੈਂ ਉਹ ਸੋਚ ਖਤਮ ਕਰਤੀ। ਜੇ ਮੈਂ ਬੰਦਿਆਂ ਵਾਂਗੂ ਰਹਿ ਕੇ ਚੱਲੂੰਗੀ, ਜੇ ਮੈਂ ਉਹੀ
ਤੁਸੀਂ ਉਹ ਰਿਸਪੈਕਟ ਤਾਂ ਕਮਾਈ, ਤੁਹਾਨੂੰ ਤੁਹਾਡੇ ਨਾਲ ਵਾਲੇ ਸਾਰੇ ਭੈਣ ਕਹਿੰਦੇ ਨੇ।
ਹਾਂਜੀ ਬਾਈ ਜੀ, ਭੈਣ ਤਾਂ ਭੈਣ ਹੀ ਕਹਿਣਗੇ, ਪਰ ਹਾਂ ਮੈਂ ਉਹਨਾਂ ਦੇ ਵਿੱਚ ਇੱਕ ਉਹਨਾਂ ਵਾਂਗੂ, ਮੁੰਡਿਆਂ ਵਾਂਗੂ, ਭਰਾਵਾਂ ਵਾਂਗੂ ਰਹੀ ਹਾਂ ਵੀ ਮੈਂ ਕੁੜੀਆਂ ਭੈਣ, ਉਹਨੇ ਮੈਨੂੰ ਕਹਿੰਦੇ ਨੇ, ਠੀਕ ਹੈ, ਮੈਨੂੰ ਭਰਾ ਕਹਿ ਕੇ ਤਾਂ ਬੋਲਣਗੇ ਨਹੀਂ, ਇੱਕ ਆਪ ਨੂੰ ਪਤਾ ਹੀ ਆ ਮੈਨੂੰ ਭੈਣ ਕਹਿੰਦੇ।
ਮਤਲਬ ਪੰਜਾਬੀ ਜਦੋਂ ਤੁਹਾਨੂੰ ਭੈਣ ਕਹਿੰਦੇ, ਤੁਹਾਨੂੰ ਉਹ 'ਚ ਵੀ ਫਰਕ ਨਜ਼ਰ ਆਉਂਦਾ। ਦਿੱਲੀ ਵਾਲੇ ਕੇਜਰੀਵਾਲ ਨੇ ਤੁਹਾਨੂੰ ਭੈਣ ਕਿਹਾ ਸੀ, ਤੁਹਾਨੂੰ ਉਹ 'ਚ ਵੀ ਫਰਕ।
ਬਾਈ ਜੀ ਦੇਖੋ, ਜਿਹੜੇ ਆਪਣੇ ਪੰਜਾਬੀ ਮੁੰਡੇ ਕੁੜੀਆਂ ਆਪਾਂ ਨੂੰ ਭੈਣ ਕਹਿੰਦੇ ਨੇ, ਆਪਣੇ ਮੋਸਟਲੀ ਆਪਣੀ ਇੱਕ ਆਪਣਾ ਨਾ ਬਾਈ ਜਾਂ ਭੈਣ ਕਹਿਣਾ, ਉਹ ਤਾਂ ਦੇਖੋ ਉਹ ਮੈਨੂੰ ਭੈਣ ਕਹਿੰਦੇ ਨੇ, ਉਹ ਅੱਜ ਮੇਰੇ ਨਾਲ ਖੜੇ ਵੀ ਨੇ, ਤੁਸੀਂ ਦੇਖਦੇ ਵੀ ਹੋ ਹਨਾ। ਪਰ ਜੇ ਉਹਨਾਂ ਨੇ ਭੈਣ ਕਿਹਾ, ਤੁਸੀਂ ਦੇਖੋ ਕਦੇ ਮੇਰੀ ਉਹਨਾਂ ਨੇ ਪੁੱਛੀ ਮੈਂ ਕਿੱਥੇ ਆ, ਮੇਰੇ ਹਸਬੈਂਡ ਦੀ ਡੈਥ ਹੋ ਗਈ, ਕਿਤੇ ਆ ਕੇ ਕੋਈ ਆਪ ਵਾਲਾ ਕੋਈ ਖੜਿਆ ਕਿ ਗਗਨ ਅਨਮੋਲ ਜੀ ਚੰਗੀ ਤਰ੍ਹਾਂ ਮੇਰੀ
ਜੇ ਅੱਜ ਜੇ ਅੱਜ ਚੋਣਾਂ ਹੁੰਦੀਆਂ,
ਕਿੱਦਾਂ ਜੀ,
ਜੇ ਮੰਨ ਲਓ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਤੇ ਕੇਜਰੀਵਾਲ ਸਾਹਿਬ ਨੂੰ ਪਤਾ ਲੱਗਦਾ ਕਿ ਤੁਹਾਡੇ ਹਸਬੈਂਡ ਦੀ ਮੌਤ ਹੋ ਗਈ ਹੈ,
ਫੇਰ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਮੇਰੇ ਕੋਲ ਹੀ ਆਉਣਾ ਸੀ। ਹੁਣ ਸਾਡੇ, ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਅਸੀਂ ਟੈਂਕੀ ਤੇ ਬੈਠੇ ਸੀ, ਸਾਡੇ ਦਿਲਜੀਤ ਭਾਊ ਨੇ, ਅਸੀਂ ਕਾਕਾ ਕਾਕਾ ਬੋਲਦੇ ਸੀ, ਉਹਨਾਂ ਦੀ ਡੈਥ ਹੋ ਗਈ ਸੀ ਉੱਥੇ ਡੇਂਗੂ ਕਰਕੇ। ਮਤਲਬ ਉੱਥੇ ਟੈਂਕੀ ਤੇ ਰਹਿੰਦੇ ਸੀ, ਉੱਥੇ ਉੱਥੇ ਉਹਨੂੰ ਡੇਂਗੂ ਹੋ ਗਿਆ ਸੀ।
ਹੂੰ
ਇੱਕ ਡਿਪਰੈਸ਼ਨ ਉਹਨਾਂ ਦੇ ਇੰਨਾ ਸੀ ਜੌਬ ਕਰਕੇ। ਤੇ ਪ੍ਰੀ- ਹਰਪਾਲ ਚੀਮਾ ਜੀ, ਗਗਨ ਅਨਮੋਲ ਜੀ, ਅਮਨ ਅਰੋੜਾ ਜੀ ਉਹਨਾਂ ਦੇ ਘਰ ਤੱਕ ਜਾਂਦੇ ਹੁੰਦੇ ਸੀ। ਵਿਧਾਨ ਸਭਾ ਦੀ ਵੋਟਾਂ ਸੀ, ਵੋਟਾਂ ਪੈਣ ਤੋਂ ਬਾਅਦ ਉਹਨਾਂ ਦੀ ਫੈਮਿਲੀ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ। ਅਸੀਂ ਅੱਜ ਵੀ ਫਿਰਦੇ ਹਾਂ ਵਿਚਾਰੇ, ਉਦੋਂ ਉਹਨਾਂ ਦੇ ਸੱਥਰ ਤੇ ਜਾ ਜਾ ਕੇ ਬੈਠਦੇ ਸੀ ਇਹ।
ਹੂੰ
ਮੈਂ ਇਹਨਾਂ ਨੂੰ ਫਿੱਟੇ ਮੂੰਹ ਲਾਹਨਤ ਕਹਿੰਦੀ ਹਾਂ ਲੀਡਰਾਂ ਨੂੰ, ਫਿੱਟੇ ਮੂੰਹ ਲਾਹਨਤ ਸਭ ਤੋਂ ਪਹਿਲਾਂ ਸਾਡੀ ਆ। ਜਦੋਂ ਅਸੀਂ ਇਹਨਾਂ ਨੂੰ ਆਪਦੇ ਨਾਲ ਬਿਠਾਉਂਦੇ ਬੜੇ ਖੁਸ਼ ਹੁੰਦੇ ਹਾਂ। ਇਹ ਕਿਸੇ ਦੇ ਮਿੱਤ ਨਹੀਂ ਹੈਗੇ। ਇਹ ਆਪਾਂ ਨੂੰ ਜਦੋਂ ਕਹਿੰਦੇ ਸੀ ਨਾ, ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਲੀਡਰਾਂ ਨੂੰ ਸਵਾਲ ਕਰੋ, ਜੇ ਅਸੀਂ ਹੁਣ ਸਵਾਲ ਕਰਦੇ ਚੱਕ ਕੇ ਸਾਨੂੰ ਥਾਣੇ 'ਚ ਪ- ਸਿੱਟ ਦਿੰਦੇ ਨੇ।
ਹੂੰ
ਸਾਨੂੰ ਅਸੀਂ ਰੈਲੀਆਂ 'ਚ ਜਾਂਦੇ, ਸਾਨੂੰ ਮਿਲਦੇ ਨਹੀਂ ਹੈਗੇ। ਬੜੇ ਵੀਆਈਪੀ ਕਲਚਰ ਦੀ ਗੱਲ ਕਰਦੇ ਸੀ ਨਾ, ਹੁਣ ਇਹਨਾਂ ਲਈ ਪ੍ਰੋਟੋਕਾਲ ਆ ਉਹ।
ਹੂੰ
ਇਹ ਬਸ ਕੋਈ ਗੱਲ ਨਹੀਂ।
ਗੱਲ ਹੈ, ਤੁਸੀਂ ਸੰਗਰੂਰ ਤੋਂ ਬਲਵਿੰਦਰ ਸੇਖੋਂ ਚੋਣ ਲੜ ਰਹੇ ਆਜ਼ਾਦ, ਉਹਨਾਂ ਦੇ ਹੱਕ ਦੇ ਵਿੱਚ ਡਟ ਗਏ ਹੋ।
ਦੇਖੋ ਜੀ, ਕਿਉਂਕਿ ਉਹ ਆਜ਼ਾਦ ਨੇ, ਉਹਨਾਂ ਦੀ ਇੱਕ ਗਰੀਬਾਂ ਲਈ ਜੋ ਇੱਕ ਆਵਾਜ਼ ਆ। ਤੁਸੀਂ ਸਭ ਤੋਂ ਦੇਖੋ, ਅੱਜ ਦੇ ਟਾਈਮ 'ਚ ਕੋਈ ਆਫੀਸਰ ਹੋਵੇ ਨਾ, ਵਧੀਆ ਪੋਸਟ ਤੇ ਹੋਵੇ, ਬੰਦਾ ਆਪਦਾ ਸੋਚਦਾ ਗਾ, ਆਪਦੀ ਅੱਖਾਂ ਮੂਹਰੇ ਸੌ ਗਲਤ ਵੀ ਹੁੰਦਾ ਹੋਊਗਾ, ਕਹਿੰਦੇ ਨੇ ਕੋਈ ਗੱਲ ਨਹੀਂ, ਪਰ ਉਹਨਾਂ ਦੀ ਕਿਤੇ ਨਾ ਕਿਤੇ ਜ਼ਮੀਰ ਉਹਨਾਂ ਨੂੰ ਗਵਾਹੀ ਨਹੀਂ ਦਿੰਦਾ ਸੀ। ਕੁਝ ਗਲਤ ਉਹਨਾਂ ਦੇ ਅੱਖਾਂ ਸਾਹਮਣੇ ਹੋਇਆ, ਉਹਨਾਂ ਨੇ ਆਵਾਜ਼ ਚੱਕੀ, ਉਹਨਾਂ ਨੇ ਆਪਣੀ ਨੌਕਰੀ ਦੀ ਵੀ ਨਹੀਂ ਪਰਵਾਹ ਕੀਤੀ। ਨਹੀਂ ਨੌਕਰੀ ਲਈ ਆਪਾਂ, ਮੈਂ ਅੱਜ ਨੌਕਰੀ ਲਈ ਰੋ ਰਹੀ ਹਾਂ ਹਨਾ, ਅਸੀਂ ਰੋਈ ਜਾਂਦੇ ਹਾਂ, ਪਿੱਟੀ ਜਾਂਦੇ ਵੀ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਉਹਨਾਂ ਨੇ ਆਪਣੀ ਰੁਜ਼ਗਾਰ ਦੀ ਵੀ ਪਰਵਾਹ ਨਹੀਂ ਕੀਤੀ। ਉਹ ਕਿਤੇ ਨਾ ਕਿਤੇ ਸੱਚ ਲਈ ਬੋਲੇ, ਇੱਕ ਆਵਾਜ਼ ਸੀ, ਪਰ ਸਾਡਾ ਹੱਕ ਬਣਦਾ ਵੀ ਜੋ ਸੱਚ ਲਈ ਲੜ ਰਹੇ ਨੇ, ਅਸੀਂ ਸੱਚ ਨਾਲ ਖੜੀਏ। ਸਾਡਾ ਮੰਨ ਕੇ ਚਲੋ ਮੈਂ ਇੱਕ ਬੇਰੁਜ਼ਗਾਰ ਪੀਟੀ ਯੂਨੀਅਨ ਦੀ ਇੱਕ ਜਥੇਬੰਦੀ ਸੀ, ਇੱਕ ਉਹ ਆ ਹਨਾ, ਉਹ ਆ, ਤੇ ਸਾਨੂੰ ਇੱਕ ਚੰਗੀ ਸਪੋਰਟ ਮਿਲ ਰਹੀ ਹੈ। ਜੇ ਸਾਨੂੰ ਸਾਡਾ ਹੱਕ ਬਣਦਾ ਕਿ ਅਸੀਂ ਉਹਨਾਂ ਦੇ ਨਾਲ ਮਿਲ ਕੇ ਚੱਲੀਏ।
ਨਾਲ ਖੜੀ ਹੈ ਬਿਲਕੁਲ। ਸੰਗਰੂਰ ਵਾਲੇ ਤੁਹਾਨੂੰ ਦੇਖ ਰਹੇ ਹੋਣ ਤਾਂ ਕੀ ਕਹਿੰਦੇ ਹੋ?
ਮੈਂ ਸੰਗਰੂਰ ਵਾਲੇ ਬਾਈ ਸਾਨੂੰ ਹੱਥ ਜੋੜ ਕੇ ਇਹ ਬੇਨਤੀ ਕਰਦੀ ਹਾਂ ਕਿ ਜੇ ਇੱਕ ਬੰਦੇ ਨੇ ਤੁਹਾਡੇ ਲਈ ਇੱਕ ਹਿੰਮਤ ਕੀਤੀ ਆ ਹਨਾ, ਇੱਕ ਆਫੀਸਰ ਡੀਐਸਪੀ ਦਾ ਰੈਂਕ ਸੀ ਉਹਨਾਂ ਦਾ, ਵੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਆਪਣੇ ਰੁਜ਼ਗਾਰ ਦੀ, ਇੱਕ ਸੱਚੀ ਆਵਾਜ਼ ਲਈ। ਨਹੀਂ ਅੱਜ ਦੇ ਟਾਈਮ 'ਚ ਲੋਕ ਕਹਿੰਦੇ ਅੱਖਾਂ ਮੂਹਰੇ ਹੁੰਦਾ ਹੋਈ ਜਾਵੇ, ਪਰ ਸਾਡੇ ਬੱਚੇ ਹੋਣ ਤੇ ਸਾਡੀ ਵਧੀਆ ਸਾਡੇ ਮੋਢੇ ਤੇ ਸਟਾਰ ਲੱਗੇ ਹੋਣੇ, ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ, ਆਪਣੇ ਇੱਕ ਹੱਕ ਦੀ ਆਵਾਜ਼ ਚੱਕੀ। ਨਾ ਇਹ ਕਿਸੇ ਲੀਡਰ ਨੂੰ ਦੇਖਦੇ ਨੇ, ਨਾ ਕਿਸੇ ਨੂੰ ਵੀ, ਜੋ ਵੀ ਆ ਉਹਨਾਂ ਨੂੰ ਸੱਚ ਲਈ ਲੜਦੇ ਨੇ, ਤੇ ਆਪਣਾ ਹੱਕ ਬਣਦਾ ਗਾ ਕਿ ਵੱਧ ਤੋਂ ਵੱਧ ਸਪੋਰਟ ਕਰਕੇ ਆਪਾਂ ਇਹਨਾਂ ਸਾਥ ਦੇਈਏ ਕਿ ਜੋ ਸਾਡੀ ਆਵਾਜ਼ ਆ, ਜੋ ਸਾਡੇ ਤੇ ਕਾਨੂੰਨ ਦਾ ਇੱਕ ਦਾਇਰਾ ਬਣਾ ਕੇ ਸਾਡੇ ਤੇ ਅੱਤਿਆਚਾਰ ਕੀਤਾ ਜਾਂਦਾ ਜਾਂ ਸਰਕਾਰਾਂ ਸਾਡੇ ਤੇ ਅੱਤਿਆਚਾਰ ਕਰਦੀਆਂ ਨੇ, ਅਸੀਂ ਉਹਨਾਂ ਦੀ ਸਪੋਰਟ ਕਰਕੇ ਆਪਣੇ ਆਪ ਨੂੰ ਬਚਾਈਏ।
ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਸਿੱਪੀ ਸ਼ਰਮਾ, ਆਪਣਾ ਦਰਦ ਬਿਆਨ ਕੀਤਾ। ਤੁਸੀਂ ਇੱਕ ਕਹਾਣੀ ਤੋਂ ਪੰਜਾਬ ਦੀ ਤਸਵੀਰ ਸਮਝ ਸਕਦੇ ਹੋ ਕਿ ਪੰਜਾਬ ਦੇ ਵਿੱਚ ਚਿੱਟਾ ਕਿਸ ਪੱਧਰ ਤੇ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਕਿਸ ਪੱਧਰ ਤੇ ਹੈ ਤੇ ਪੰਜਾਬ ਦੇ ਵਿੱਚ ਵਾਅਦਾ ਖਿਲਾਫੀ ਜੋ ਲੀਡਰਾਂ ਦੀ ਹੈ ਉਹ ਕਿਸ ਪੱਧਰ ਤੇ ਹੈ। ਵੋਟਾਂ ਨੇੜੇ ਨੇ, ਹਰ ਚੀਜ਼ ਨੂੰ ਐਨਾਲਾਈਜ਼ ਕਰੋ, ਵੋਟ ਪਾਉਣ ਤੋਂ ਪਹਿਲਾਂ ਸੋਚੋ, ਕਿਉਂਕਿ ਤੁਹਾਡੀ ਇੱਕ ਵੋਟ ਨੇ ਪੰਜਾਬ ਦੀ ਤਸਵੀਰ ਬਦਲਣੀ। ਆਪਣੇ ਸਹਿਯੋਗੀ ਰਾਹੁਲ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।